ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਾਧ ਸੰਗਤ ਜੀ, ਆਸ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸਾਧ ਸੰਗਤ ਜੀ, ਅੱਜ ਅਸੀਂ ਸ਼ਬਦ ਕਰਾਂਗੇ ਫਸਟ ਬਲੈਕ ਤੋਂ ਸ਼ਬਦ ਕਰਾਂਗੇ। ਸਾਧ ਸੰਗਤ ਜੀ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਆਓ ਸਾਧ ਸੰਗਤ ਜੀ ਕਰੀਏ ਜੀ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਸੋ ਆਓ ਸਾਧ ਸੰਗਤ ਜੀ, ਹੁਣ ਇੱਕ ਵਾਰੀ ਸਲੋ ਕਰਦੇ ਹਾਂ ਜੀ। ਸਤਿਗੁਰ, ਸਤਿਗੁਰ ਨਾਨਕ, ਨਾਨਕ ਪਰ ਪਰ ਗਟਿਆ, ਗਟਿਆ। ਸਤਿਗੁਰ ਨਾਨਕ ਪ੍ਰਗਟਿਆ। ਸੋ ਆਓ ਸਾਧ ਸੰਗਤ ਜੀ, ਹੁਣ ਨੈਕਸਟ ਲਾਈਨ ਕਰਦੇ ਹਾਂ ਜੀ। ਮਿੱਟੀ ਧੁੰਦ ਜਗ ਚਾਨਣ ਹੋਆ, ਨਾਨਕ ਪ੍ਰਗਟਿਆ। ਸੋ ਆਓ ਸਾਧ ਸੰਗਤ ਜੀ, ਹੁਣ ਇੱਕ ਵਾਰੀ ਸਲੋ ਕਰਦੇ ਹਾਂ ਜੀ। ਮਿੱਟੀ ਧੁੰਦ ਜਗ, ਮਿੱਟੀ ਧੁੰਦ ਜਗ ਚਾਨਣ, ਚਾਨਣ ਹੋਆ, ਹੋਆ, ਨਾਨਕ, ਨਾਨਕ ਪਰ ਪਰ ਗਟਿਆ, ਗਟਿਆ। ਮਿੱਟੀ ਧੁੰਦ ਜਗ ਚਾਨਣ ਹੋਆ, ਨਾਨਕ ਪ੍ਰਗਟਿਆ। ਸਤਿਗੁਰ ਨਾਨਕ ਪ੍ਰਗਟਿਆ। ਸੋ ਆਓ ਸਾਧ ਸੰਗਤ ਜੀ, ਹੁਣ ਇਸ ਸ਼ਬਦ ਦਾ ਅੰਤਰਾ ਕਰਦੇ ਹਾਂ ਜੀ। ਜਿਉ ਕਰ ਸੂਰਜ ਨਿਕਲਿਆ। ਸੋ ਆਓ ਸਾਧ ਸੰਗਤ ਜੀ, ਹੁਣ ਇੱਕ ਵਾਰੀ ਸਲੋ ਕਰਕੇ ਦੱਸਦੇ ਹਾਂ ਜੀ। ਜਿਉ ਕਰ, ਜਿਉ ਕਰ ਸੂਰਜ, ਸੂਰਜ ਨਿਕਲਿਆ, ਲਿਆ, ਲਿਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਪਲੋਆ, ਨਾਨਕ ਪ੍ਰਗਟਿਆ। ਸੋ ਸਾਧ ਸੰਗਤ ਜੀ, ਜਿਸ ਤਰ੍ਹਾਂ ਆਪਾਂ ਸਥਾਈ ਵਿੱਚ ਕੀਤਾ ਸੀ ਮਿੱਟੀ ਧੁੰਦ ਜਗ ਚਾਨਣ ਹੋਆ, ਸਾਧ ਸੰਗਤ ਜੀ ਅੰਤਰੇ ਤੋਂ ਵੀ ਆਪਾਂ ਉਸੇ ਟਿਊਨ ਤੇ ਵਾਪਿਸ ਆਵਾਂਗੇ, ਤਾਰੇ ਛਪ ਅੰਧੇਰ ਪਲੋਆ। ਆਓ ਸਾਧ ਸੰਗਤ ਜੀ, ਇੱਕ ਵਾਰੀ ਦੇਖੋ ਜੀ। ਤਾਰੇ ਛਪ ਅੰਧੇਰ ਪਲੋਆ, ਨਾਨਕ ਪ੍ਰਗਟਿਆ। ਸੋ ਸਾਧ ਸੰਗਤ ਜੀ, ਆਓ ਹੁਣ ਇਸ ਸ਼ਬਦ ਦੇ ਸਾਰੇ ਅੰਤਰੇ ਦੀਆਂ ਲਾਈਨਾਂ ਆਪ ਜੀ ਨੇ ਇੱਕ ਵਾਰੀ ਗਾਇਨ ਕਰਕੇ ਦੱਸੀਏ ਜੀ। ਸਿੰਘ ਬੁਕੇ ਮੀਰ ਗਾਵਲੀ, ਪੰਨੀ ਜਾਏ ਨਾ ਤੀਰ ਤਰੋਆ, ਨਾਨਕ ਪ੍ਰਗਟਿਆ। ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ, ਨਾਨਕ ਪ੍ਰਗਟਿਆ। ਸਿੱਧ ਆਸਣ ਸਭ ਜਗਤ ਦੇ ਨਾਨਕ ਆਦਿ ਮਤੇ ਜੇ ਕੋਆ ਨਾਨਕ ਪ੍ਰਗਟਿਆ। ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਿਸੋਆ ਨਾਨਕ ਪ੍ਰਗਟਿਆ। ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਮੀ ਸੱਚਾ ਢੋਆ ਨਾਨਕ ਪ੍ਰਗਟਿਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ ਨਾਨਕ ਪ੍ਰਗਟਿਆ। ਸਤਿਗੁਰ ਨਾਨਕ ਪ੍ਰਗਟਿਆ। ਸੋ ਸਾਧ ਸੰਗਤ ਜੀ, ਹੁਣ ਦਿਓ ਅਸੀਸ, ਸਾਡੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਐਂਡ ਸ਼ੇਅਰ ਕਰ ਦਿਓ। ਸਾਧ ਸੰਗਤ ਜੀ, ਕੱਲ ਮਿਲਦੇ ਹਾਂ ਹੁਣ ਅਗਲੀ ਵੀਡੀਓ ਦੇ ਵਿੱਚ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।